Dasuya ਵਿੱਚ ਅੱਜ ਸਵੇਰੇ ਦੋ ਨੌਜਵਾਨਾਂ ਤੇ ਜਾਨਲੇਵਾ ਹਮਲਾ ਹੋਇਆ, ਜਿਸ 'ਚ ਇੱਕ ਨੌਜਵਾਨ ਦੀ ਮੌਤ ਹੋ ਗਈ। ਮ੍ਰਿਤਕ ਨੌਜਵਾਨ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਜਾਣਕਾਰੀ ਦਿੰਦਿਆਂ ਜ਼ਖਮੀ ਦਵਿੰਦਰ ਸਿੰਘ ਸੱਤੀ ਨੇ ਦੱਸਿਆ ਕਿ ਉਹ ਪਿੰਡ ਬਾਜਵਾ ਦਾ ਰਹਿਣ ਵਾਲਾ ਹੈ ਅਤੇ ਜੇਸੀਬੀ ਚਲਾਉਣ ਦਾ ਕੰਮ ਕਰਦਾ ਹੈ। ਅੱਜ ਸਵੇਰੇ ਨੌਂ ਵਜੇ ਮੈਂ ਆਪਣੀ ਜੇਸੀਬੀ ਆਪਰੇਟਰ ਕੁਲਵਿੰਦਰ ਸਿੰਘ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀ ਕਿ ਪਿੰਡ ਬਾਜਵਾ ਨੇੜੇ ਸੜਕ ਕਿਨਾਰੇ ਖੜੇ ਤਿੰਨ ਨੌਜਵਾਨਾਂ ਨੇ ਸਾਨੂੰ ਰੋਕ ਲਿਆ ਅਤੇ ਮੇਰੇ ਚਾਲਕ ਕੁਲਵਿੰਦਰ ਸਿੰਘ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ। ਜਦੋਂ ਮੈਂ ਦਖਲ ਦੇਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਮੇਰੇ ਤੇ ਵੀ ਹਮਲਾ ਕਰ ਦਿੱਤਾ। ਮੈਨੂੰ ਅਤੇ ਆਪਰੇਟਰ ਨੂੰ ਗੰਭੀਰ ਹਾਲਤ 'ਚ ਜ਼ਖਮੀ ਕਰਕੇ ਉਹ ਤਿੰਨੇ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ ਅਤੇ ਇਸ ਤੋਂ ਬਾਅਦ ਲੋਕਾਂ ਦੀ ਮਦਦ ਨਾਲ ਸਾਨੂੰ ਸਿਵਲ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਮੇਰੇ ਆਪਰੇਟਰ ਕੁਲਵੀਰ ਸਿੰਘ ਦੀ ਹਸਪਤਾਲ ਵਿੱਚ ਮੌਤ ਹੋ ਗਈ ਹੈ। ਮ੍ਰਿਤਕ ਕੁਲਵੀਰ ਸਿੰਘ ਦੇ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਉੱਥੇ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਕੀ ਬ੍ਰਦਰ ਸਾਹਿਬ, ਨਾਂ ਕੀ ਤੁਹਾਡੇ ਦਾ?
ਮੇਰਾ ਨਾਮ ਰਜਵਿੰਦਰ ਕੌਰ।
ਬ੍ਰਦਰ ਦਾ ਕੀ ਨਾਮ ਹੈ?
ਕੁਲਵੀਰ ਸਿੰਘ।
ਤੇ ਕੀ ਹੋਇਆ ਹਮਲਾ ਤੋਂ ਕਦੋਂ ਪਤਾ ਲੱਗਾ, ਕੀ ਹੋਇਆ ਸੀ?
ਮੇਰੇ ਘਰ ਕੋਈ ਆਇਆ, ਉਹਨਾਂ ਨੇ ਮੈਨੂੰ ਦੱਸਿਆ ਵੀ ਤੁਹਾਡੇ ਬ੍ਰਦਰ ਦੇ ਕੁਛ ਮਾਰ ਗਿਆ। ਮੈਂ ਉੱਥੇ ਹੀ ਆ ਗਈ। ਮੈਨੂੰ ਨੀ ਪਤਾ, ਸਾਨੂੰ ਇਨਸਾਫ ਚਾਹੀਦਾ ਆ ਬਸ।
ਕਿੰਨੇ ਕਿੰਨੇ ਭੈਣ ਭਰਾ ਤੁਸੀਂ?
ਅਸੀਂ ਤਿੰਨ ਭੈਣਾਂ ਇੱਕ।
ਇਕਲੌਤਾ ਭਰਾ ਸੀ ਇਹ ਤੁਹਾਡਾ?
ਹਾਂਜੀ, ਇੱਕ ਵੱਡਾ ਆ ਤੇ ਛੋਟੀ ਆ।
ਮੇਰਾ ਨਾਂ ਸਤਵਿੰਦਰ ਸਿੰਘ।
ਸਤਵਿੰਦਰ, ਕੀ ਹੋਇਆ ਸੀ ਜਿਹੜਾ ਤੁਹਾਡੇ ਤੇ ਹਮਲਾ ਹੋਇਆ? ਕਿੱਥੇ ਜਾ ਰਹੇ ਸੀ?
ਇਹ ਭਾਈ ਮੈਂ ਪਿੰਡ ਨੂੰ ਜਾ ਰਹੇ ਸੀ।
ਹੂੰ।
ਜਿੱਦਾਂ ਪਿੰਡ ਬਾਜਵਾ ਪ੍ਰਾਇਮਰੀ ਸਕੂਲ ਦੇ ਲਾਗੇ ਪਹੁੰਚੇ ਆ, ਪਰਲੀ ਸਾਈਡ ਤੇ ਦੋ ਮੁੰਡੇ ਖੜੇ ਸੀਗੇ, ਤਿੰਨ।
ਹੂੰ। ਕਾਹਦੇ ਤੇ ਸੀਗੇ?
ਉਹ ਮੋਟਰਸਾਈਕਲ ਤੇ ਸੀ।
ਅੱਛਾ।
ਜਿੱਦਾਂ ਹੀ ਸਾਨੂੰ ਦੇਖਿਆ, ਉਹ ਯਕਦਮ ਅੱਗੇ ਆਏ। ਉਹਨੇ ਉਹ ਪੈਂਦੇ ਸੱਟੇ ਉਹ ਮੇਰੇ ਡਰਾਈਵਰ ਜਿਹੜਾ ਉੱਤੇ ਵਾਰ ਕੀਤੇ।
ਹੂੰ।
ਜਿੱਦਾਂ ਹੀ ਮੈਂ ਉਹਨੂੰ ਬ- ਬਚਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਮੇਰੇ ਤੇ ਵੀ ਵਾਰ ਕੀਤੇ।
ਅੱਛਾ।
ਤਾਂ ਮੇਰੇ ਆ ਬਾਹਾਂ ਤੇ ਦਾ।
ਤੇ ਤੁਹਾਡੇ ਦੋਸਤ ਦਾ ਕੀ ਨਾਮ ਹੈ ਉਹਦਾ?
ਉਹਦਾ ਨਾਂ ਕੁਲਵੀਰ ਸਿੰਘ।
ਤੁਹਾਡਾ ਡਰਾਈਵਰ ਹੈ?
ਹਾਂਜੀ, ਡਰਾਈਵਰ।
ਉਹਦੀ ਕੀ ਕਿਸ ਤਰ੍ਹਾਂ ਕੰਡੀਸ਼ਨ ਹੈ? ਤੁਹਾਡੀ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਮੇਰੀ ਕੰਡੀਸ਼ਨ, ਮੇਰੀਆਂ ਬਾਹਾਂ ਦੋਨੇ ਰੱਦੀ ਆ। ਮੈਂ ਇਨਸਾਫ ਮੰਗ ਕਰਦਾ, ਜਿਹੜੇ ਗੁੰਡਾਗਰਦੀ ਚੱਲ ਰਹੀ ਆ, ਇਹ ਗੁੰਡਾਗਰਦੀ ਖਤਮ ਕੀਤੀ ਜਾਏ ਤੇ ਗੁੰਡਾਗਰਦੀ ਨੂੰ ਨੱਥ ਪਾਈ ਜਾਏ।
ਠੀਕ। ਕੀ ਹੋਈ ਸੀ ਪੂਰੀ ਵਾਰਦਾਤ?
ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਸੀ ਵੀ ਅ, ਪਿੰਡ ਬਾਜਵਾ ਦਾ ਜਿਹੜਾ ਮੁੰਡਾ ਰਹਿਣ ਵਾਲਾ, ਉਹਦੇ ਅ, ਜਦੋਂ ਦਸੂਹੇ ਤੋਂ ਆਪਣੇ ਪਿੰਡ ਨੂੰ ਜਾ ਰਿਹਾ ਸੀ ਤੇ ਰਸਤੇ ਵਿੱਚ ਕੋਈ ਤਿੰਨ ਅ, ਜਿਹੜੇ ਅਣਪਛਾਤੇ ਨੌਜਵਾਨਾਂ ਨੇ ਘੇਰ ਕੇ ਉਹਨਾਂ ਦੇ ਸੱਟਾਂ ਮਾਰੀਆਂ। ਉਹਦੇ ਵਿੱਚ ਅ, ਇੱਕ ਨੌਜਵਾਨ ਦੀ ਜਿਹੜੀ ਉਹ ਡੈਥ ਹੋ ਗਈ ਹੈ, ਦੂਜਾ ਜ਼ਖਮੀ ਹੈ। ਅਸੀਂ ਅ, ਉਹ ਜਿਹੜਾ ਜ਼ਖਮੀ ਹੈ ਉਹਦਾ ਬਿਆਨ ਹਾਸਲ ਕਰਕੇ ਪਰਚਾ ਰਜਿਸਟਰ ਕਰ ਰਹੇ ਹਾਂ ਤੇ ਜਿਹੜੇ ਦੋਸ਼ੀਆਂ ਨੂੰ ਜਲਦੀ ਅ, ਭਾਲ ਕਰਕੇ ਉਹਨੂੰ ਅਰੈਸਟ ਕਰ ਲਿਆ ਜੀ।
ਸਰ, ਇਹ ਕੀ ਕਾਰਨ ਹੋ ਸਕਦੇ ਜਿਹੜੇ ਹਮਲੇ ਦੇ?
ਇਹ ਪ੍ਰਾਈਮਾ ਫੇਸੀ ਤਾਂ ਅ, ਦੇਖੋ ਕੋਈ ਵੀ ਐਂਗਲ ਹੋ ਸਕਦਾ। ਅਸੀਂ ਸਾਰੇ ਅ, ਪਹਿਲੂ ਦੇ ਉੱਤੇ ਜਾਂਚ ਕਰਾਂਗੇ ਤੇ ਜੋ ਵੀ ਦੋਸ਼ੀ ਹੈਗਾ ਉਹਨੂੰ ਬਖਸ਼ਿਆ ਨਹੀਂ ਜਾਵੇਗਾ।